ਉਹ ਛੱਡੋ ਯਾਰ, ਮੈਂ ਕਿਤੋਂ ਹੋਰ ਸਮਾਨ ਲੈ ਲੂੰਗਾ, ਮੈਂ ਤੁਹਾਡੇ ਨਾਲ ਬੰਨਿਆ ਹੋਇਆ।
ਤੈਨੂੰ ਤਨਖਾਹ ਮਿਲਦੀ 8000 ਮਿਲਦੀ ਹੈ ਨਾ?
ਹਾਂਜੀ।
ਅੱਧੀ ਅੱਧੀ ਕਰ ਲਿਆ ਕਰ, ਅੱਧੀ ਮੈਨੂੰ ਦੇ ਦਿਆ ਕਰ।
ਉਹ ਭਾਜੀ, ਕੰਮ ਕਰਦੇ ਬੁਰੇ ਹਾਲ ਆ। ਉਹ ਸਾਰੀ ਮਾਰਕੀਟ ਹੀ ਮੰਦੀ ਪਈ ਆ ਭਾਜੀ, ਆਪਾਂ ਕਿਤੇ ਅੰਬਰਾਂ ਤੋਂ ਆਏ ਆ।
ਉਹ ਸੰਨੀ।
ਹਾਂਜੀ ਵੀਰੇ।
ਕੀ ਕਰੀ ਜਾਂਦਾ ਵਾ?
ਸਮਾਨ ਰੱਖ ਰਿਹਾ ਸੀ ਭਾਜੀ।
ਮੈਨੂੰ ਲੱਗਦਾ ਤੂੰ ਹੁਣ ਸਾਰੀ ਜ਼ਿੰਦਗੀ ਸਮਾਨ ਹੀ ਰੱਖੀ ਜਾਏਗਾ। ਉਹ ਸਮਝ ਨਹੀਂ ਲੱਗਦੀ ਵੀ ਕਿੱਦਾਂ ਕਰਨਾ ਹਿਸਾਬ ਕਿਤਾਬ।
ਉਹ ਭਾਜੀ, ਆਹ ਹਿਸਾਬ ਨਾ ਕਿਸੇ ਦੇ ਸਮਝ ਨਹੀਂ ਆਣਾ ਜੀ, ਇਹ ਤਾਂ ਬਹੁਤ ਮੋਟਾ ਹਿਸਾਬ ਆ। ਕੁੰਡੀਆਂ ਥੋੜੀਆਂ ਮਾਰੀਆਂ ਕਿਤੇ।
ਤੇ ਕੁੰਡੀਆਂ ਮੈਂ ਇਕੱਲੇ ਨੇ ਮਾਰੀਆਂ ਨੇ? ਇਕੱਠੇ ਨੇ ਹੀ ਮਾਰੀਆਂ ਨੇ।
ਉਹ ਭਾਜੀ, ਮੈਨੂੰ ਤਾਂ ਵਿੱਚੋਂ 2-3 ਹਜ਼ਾਰ ਮਿਲਦਾ ਸੀਗਾ, ਬਾਕੀ ਪੈਸੇ ਤੁਹਾਡੀ ਆਪਣੀ ਜੇਬ 'ਚ ਜਾਂਦੇ ਸੀਗੇ।
ਹਾਂ, ਮੇਰੀ ਜੇਬ 'ਚ ਜਿਹੜਾ 50% ਜਾ ਰਿਹਾ ਉਹ ਦੇਖਦਾ ਤੈਨੂੰ, ਤੇਰੀ ਜੇਬ 'ਚ ਜਾ ਰਿਹਾ ਜਿਹੜਾ ਉਹ ਇੱਥੋਂ ਹੀ ਜਾਂਦਾ, ਉਹ ਵੀ ਇੱਥੋਂ ਹੀ ਚੱਲਦੇ ਆ ਘਰ। ਕੱਢ ਫੋਨ, ਕੱਢ, ਲਾ ਹਿਸਾਬ ਕਿਤਾਬ ਇਹਦਾ।
ਕੈਲਕੂਲੇਟਰ।
ਕੈਲਕੂਲੇਟਰ ਤੂੰ ਬਾਅਦ ਚੋਂ ਕੱਢੀ, ਤੂੰ ਫਿਰ ਫੋਨ ਚੱਕ ਲਿਆ ਅੱਜ।
ਭਾਜੀ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਆਪਾਂ ਫੋਨ ਲੁਕੋ ਕੇ ਰੱਖਾਂਗੇ ਨਾ।
ਕੀ ਲੁਕੋ ਕੇ ਰੱਖਾਂਗੇ? ਹੁਣੇ ਤੈਨੂੰ ਕਿਹਾ, ਤੂੰ ਨਾਲ ਹੀ ਤਾਂ ਕੱਢ ਲਿਆ ਵਾ।
ਭਾਜੀ ਨਹੀਂ, ਵੀਰੇ ਦੇ ਮੂਹਰੇ ਫੋਨ ਕੱਢਦਾ ਮੈਂ।
ਜੇ ਵੀਰੇ ਨੇ ਕਹਿ ਤਾਂ ਫੋਨ ਕੱਢ ਲਿਆ।
ਮੈਂ ਕਹਿ ਦੂੰ ਘਰੇ ਰਹਿ ਗਿਆ।
ਅੱਛਾ, ਉਦਾਂ ਤਾਂ ਉਹਨਾਂ ਨੂੰ ਦਿਖਣਾ ਹੀ ਨਹੀਂ ਨਾ ਫੋਨ ਹੈਗਾ ਜੇਬ 'ਚ।
ਬੈਗ 'ਚ ਪਾ ਲੂੰਗਾ ਮੈਂ ਆਪਣੇ।
ਉਹ ਮੇਰੇ ਨਾਲ ਬਹਿਸਬਾਜ਼ੀ ਨਾ ਕਰੀ ਜਾ, ਤੈਨੂੰ ਮੈਂ ਜਿਹੜੀ ਗੱਲ ਸਮਝਾਈ ਸੀ ਕੱਲ ਉਹ ਸਮਝ ਲੈ। ਨਹੀਂ ਤਾਂ ਜਿਹੜਾ ਤੂੰ ਕੁੰਡੀਆਂ ਵਾਲੀ ਗੱਲਾਂ ਕਰਦਾ ਪਿਆ ਨਾ, ਸਿੱਧਾ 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 ਹਿਸਾਬ ਸਮਝ ਆਣਾ ਮੋਟਾ ਇਹ।
ਭਾਜੀ, ਫਿਰ ਹਿਸਾਬ ਲਾ ਲੈਂਦੇ ਹਾਂ ਇੱਕ ਵਾਰੀ।
ਤੇ ਲੱਗਾ ਹੀ ਹੋਇਆ ਹਿਸਾਬ, ਹਿਸਾਬ ਲਾ ਲੈਂਦੇ ਆ। ਨਜਾਇਜ਼ ਹੀ ਯਾਰ, ਵੀਰੇ ਨੇ ਅਲੱਗ ਤੰਗ ਕੀਤਾ, ਤੂੰ ਅਲੱਗ ਤੰਗ ਕਰੀ ਜਾਂਦਾ ਵਾ, ਤੇ ਪੰਗਾ ਹੋਰ ਸਿਰ ਪਾਏਗਾ ਤੂੰ।
ਫਿਰ ਤੁਸੀਂ ਨਾ ਕੁੰਡੀਆਂ ਮਾਰਿਆ ਕਰੋ ਆਪਣੀ ਦੁਕਾਨ 'ਚ ਹੀ।
ਅੱਛਾ, ਮੈਂ ਇਕੱਲੇ ਨਹੀਂ ਮਾਰ ਰਿਹਾ ਵਾਂ। ਲਾ 99 ਪਲੱਸ 65 ਕਰ।
ਉਹ ਕਿੰਨੇ ਹੁੰਦੇ ਆ ਵੀਰੇ?
ਅੱਛਾ, ਹਿਸਾਬ ਜਦੋਂ ਪੈਸੇ ਗਿਣਨੇ ਹੁੰਦੇ ਆ ਉਦੋਂ ਤੈਨੂੰ ਫਟਾਫਟ ਹਿਸਾਬ ਪਤਾ ਲੱਗ ਜਾਂਦਾ ਵਾ। 99 ਨਹੀਂ ਪਤਾ ਕਿੰਨਾ ਪੜਿਆ ਤੂੰ?
ਭਾਜੀ, ਐਂ ਤਾਂ ਪਤਾ ਵਾ, ਪਰ ਕੈਲਕੂਲੇਟਰ ਤੋਂ ਲਾ ਕੇ ਦੱਸ ਦਿੰਦਾ ਮੈਂ।
ਲਾ ਲਾ, 99 ਲਿਖ, 65।
ਮੇਰੀ ਸੁਣ ਲੈ ਗੱਲ, ਵੀਰਾ ਆ ਗਿਆ ਵਾ, ਫੋਨ ਪਾ ਲਾ ਜੇਬ 'ਚ।
ਅੱਛਾ ਜੀ।
ਜੇ ਤੂੰ ਫਸਿਆ ਮੈਂ ਮੁੱਕਰ ਜਾਣਾ, ਮੇਰੇ ਵੱਲੋਂ ਹੱਥ ਖੜੇ ਆ, ਮੈਂ ਜਵਾਬ ਦੇ ਦੇਣਾ ਵੀ ਮੈਨੂੰ ਨਹੀਂ ਪਤਾ, ਆਪੇ ਪੁੱਛੋ ਇਹਦਾ ਹਿਸਾਬ।
ਕੋਈ ਗੱਲ ਨਹੀਂ, ਮੈਨੂੰ ਪੁੱਛਣਗੇ ਮੈਂ ਵੀ ਦੱਸ ਦੂੰਗਾ, ਮੇਰੇ ਵੀ ਹੱਥ ਖੜ੍ਹੇ ਹੋਣਗੇ, ਮੈਂ ਵੀ ਜਵਾਬ ਦੇ ਦੂੰ ਉਹਨਾਂ ਨੂੰ ਅੱਗੋਂ।
ਕੀ ਜਵਾਬ ਦੇਂਗਾ ਯਾਰ?
ਇੰਨੇ ਕੁ
ਕਮਾਲ ਕਰਦਾ ਯਾਰ ਸੰਨੀ, ਕਮਿਸ਼ਨ ਵੇਲੇ ਇਕੱਠਾ ਇਕੱਠਾ ਹਿਸਾਬ ਤਾਂ ਉਦਾਂ ਤੂੰ ਕਹੀ ਨਾ ਕਹਿ ਦੇਣਾ ਵਾ ਵੀਰੇ ਨੂੰ। ਕੀ ਕਹੇਗਾ? ਮੈਂ ਤੇਰਾ ਨਾਮ ਲੈਣਾ ਸਾਫ਼ ਵੀ ਇਹਨੂੰ ਪਤਾ ਜੀ, ਇਹਨੂੰ ਹਿਸਾਬ ਦਾ ਪਤਾ, ਮੈਨੂੰ ਨਹੀਂ ਪਤਾ, ਇਹਨੂੰ ਲੁਕੋ ਦੇ ਫਟਾਫਟ, ਵੀਰਾ ਆ ਗਿਆ ਵਾ, ਐਵੇਂ ਪੰਗਾ ਪਾਏਗਾ ਹੋਰ।
ਕੋਈ ਗੱਲ ਨਹੀਂ, ਨਾਮ ਫਿਰ ਸਾਨੂੰ ਵੀ ਨਾਮ ਪਤਾ ਹੀ ਨੇ, ਕੋਈ ਗੱਲ ਨਹੀਂ, ਏਡੀ ਕਿਹੜੀ ਗੱਲ ਆ।
ਕਿਹੜਾ ਨਾਮ ਪਤਾ ਤੈਨੂੰ? ਕੀ ਕਹੇਗਾ?
ਭਾਅ ਜੀ ਆ ਕੇ ਚੁੱਪ ਕਰ ਜਾਓ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਵੀਰੇ
ਤੂੰ ਯਾਰ ਨਵਾਂ ਹੀ ਡਰਾਮਾ ਕਰਿਆ ਅੱਜ।
ਕੀ ਡਰਾਮਾ ਭਾਜੀ? ਮੈਂ
ਇੱਕ ਤਾਂ ਤੂੰ ਫਟਾਫਟ ਉੱਠ ਕੇ ਆ ਗਿਆ, ਮੇਰੇ ਨਾਲ ਗੱਲ ਵੀ ਨਹੀਂ ਕਰਕੇ ਆਇਆ। ਏਸੀ ਕਿਉਂ ਬੰਦ ਕੀਤਾ ਸੀ ਸਵੇਰੇ?
ਭਾਜੀ ਠੰਡ ਲੱਗਦੀ ਪਈ ਸੀ,
ਤੇ ਮੈਨੂੰ ਤਾਂ ਗਰਮੀ ਲੱਗਦੀ ਸੀ ਨਾ।
ਨਾਲੇ ਤਾਂ ਭਾਜੀ ਤੁਸੀਂ ਚਾਦਰ ਲਿੱਤੀ ਹੋਈ ਸੀਗੀ।
ਯਾਰ ਮੈਂ ਜੋ ਮਰਜ਼ੀ ਲਿੱਤਾ ਹੋਵੇ, ਤੂੰ ਆ ਨਹੀਂ ਕਰਨਾ ਬਸ ਜਿਹੜਾ ਅੱਜ ਕੰਮ ਕੀਤਾ ਤੂੰ। ਏਸੀ ਬੰਦ ਕਰਕੇ ਮੂੰਹ ਚੱਕ ਕੇ ਤੁਰ ਪਿਆ ਬਾਹਰ ਨੂੰ।
ਭਾਜੀ ਕਮਾਲ ਕਰਦੇ ਹੋ, ਅੱਜ ਜੇ ਮੈਂ ਏਸੀ ਬੰਦ ਕਰਤਾ ਤੇ ਤੁਸੀਂ ਇੰਨਾ ਬੋਲਣ ਲੱਗ ਗਏ ਹੋ। ਤੁਹਾਨੂੰ ਯਾਦ ਆ ਛੋਟੇ ਹੁੰਦੇ ਆਪਾਂ ਇਕੱਠੇ ਸੌਂਦੇ ਸੀ, ਤੁਸੀਂ ਅੱਗੇ ਵਾਲੀ ਮੰਜੀ ਤੇ ਸੌਂਦੇ ਸੀ, ਮੈਨੂੰ ਐਂਡ ਵਾਲੀ ਮੰਜੀ ਤੇ ਪਾਉਂਦੇ ਸੀ, ਆਪ ਕੂਲਰ ਦੀ ਹਵਾ ਲਈ ਜਾਂਦੇ ਸੀਗੇ।
ਤੇ ਤੈਨੂੰ ਕਿਤੇ ਹਵਾ ਨਹੀਂ ਲੱਗਦੀ ਸੀ?
ਉਹ ਭਾਜੀ ਜਦੋਂ ਨੀਂਦ ਆਉਣ ਲੱਗਦੀ ਸੀ ਤੁਸੀਂ ਕੂਲਰ ਬੰਦ ਕਰ ਦਿੰਦੇ ਸੀ, ਮੱਖੀਆਂ ਹੱਡ ਤੰਗ ਕਰਦੀਆਂ ਸੀ ਮੈਨੂੰ।
ਤੇ ਮੱਖੀਆਂ ਦਾ ਤੰਗ ਕਰਨਾ ਹੀ ਆ। ਮੱਖੀਆਂ ਤਾਂ ਦੋ ਚੀਜ਼ਾਂ ਤੇ ਬਹਿੰਦੀਆਂ ਹੁੰਦੀਆਂ, ਜਾਂ ਮਿੱਠੇ ਤੇ ਬਹਿੰਦੀਆਂ ਹੁੰਦੀਆਂ, ਦੂਜੀ ਤੈਨੂੰ ਪਤਾ ਹੀ ਆ।
ਭਾਜੀ ਕੀ ਮਤਲਬ?
ਮਤਲਬ ਇਹ ਆ ਕਿ ਤੂੰ ਕੱਲ ਤੋਂ ਏਸੀ ਨਹੀਂ ਬੰਦ ਕਰਨਾ। ਤੈਨੂੰ ਠੰਡ ਲੱਗਦੀ, ਬਾਹਰ ਜਾ ਕੇ ਜਿਹਦੇ ਨਾਲ ਮਰਜ਼ੀ ਸੋ ਜਾ ਕਰ।
ਮੈਂ ਨਹੀਂ ਸੌਣਾ ਭਾਜੀ ਬਾਹਰ।
ਤੇ ਫਿਰ ਏਸੀ ਨਹੀਂ ਬੰਦ ਕਰਨਾ, ਨਹੀਂ ਛਿੱਤਰੋ ਪਰੇਡ ਹੋ ਜਾਣਾ ਸਵੇਰੇ ਸਵੇਰੇ ਹੀ।
ਭਾਜੀ ਜਿਹੜਾ ਤੁਸੀਂ ਅਲੱਗ ਰਜਾਈ 'ਚ ਜਿਹੜਾ ਉਹ ਗਰਮ ਗਰਮ ਹਵਾ ਛੱਡਦੇ ਹੋ, ਮੈਂ ਤੁਹਾਨੂੰ ਕਦੇ ਕਿਹਾ ਕੁਛ?
ਉਹ ਮੈਂ ਨਹੀਂ ਛੱਡਦਾ ਵਾ, ਤੂੰ ਛੱਡਦਾ ਵਾ, ਤੈਨੂੰ ਪਤਾ ਨਹੀਂ ਲੱਗਦਾ ਸੁੱਤੇ ਪਏ ਨੂੰ, ਐਵੇਂ ਜਬੜੀਆਂ ਮਾਰੀ ਜਾਂਦਾ ਮੇਰੇ ਨਾਲ। ਹਿਸਾਬ ਲਾਇਆ ਕੋਈ?
ਹਾਂਜੀ ਭਾਜੀ ਹੁਣੇ ਰਲਾਇਆ ਵਾ।
ਕੀ ਲਾਇਆ ਦਿਖਾ ਮੈਨੂੰ, ਕਿੱਥੇ ਆ ਹਿਸਾਬ?
ਇਹ ਭਾਜੀ ਇੱਥੇ ਥੱਲੇ ਪਿਆ ਵਾ।
ਥੱਲੇ ਪਿਆ ਹਿਸਾਬ, ਤੈਨੂੰ ਰਲਾਣ ਨੂੰ ਕਿਹਾ ਥੱਲੇ ਰੱਖਤਾ, ਏਡੀ ਛੇਤੀ ਥੱਕ ਗਿਆ ਤੂੰ।
ਉਹ ਭਾਜੀ ਆਹ ਦੇਖੋ, ਮੈਂ ਇੱਕ ਬਿੱਲ ਰਲਾਇਆ ਵਾ ਅੱਜ,
ਕਿੰਨੇ?
ਇੱਕ ਬਿੱਲ ਭਾਜੀ।
ਉਹ 1000 ਬਿੱਲ ਆ, ਏਦਾਂ ਦਾ 1.5-2 ਸਾਲ ਟਪਾ ਦੇਂਗਾ ਤੂੰ?
ਤੇ ਭਾਜੀ ਸ਼ਾਇਦ ਵੱਧ ਵੀ ਲੱਗ ਸਕਦਾ ਟਾਈਮ, ਜ਼ਰੂਰੀ ਥੋੜ੍ਹੀ।
ਤੇ ਜਾਨੂੰ ਅਗਲੀਆਂ ਬੈਲੈਂਸ ਸ਼ੀਟਾਂ ਆ ਜਾਣਗੀਆਂ, ਅਗਲੀਆਂ ਰਿਟਰਨ ਆ ਜਾਣਗੀਆਂ, ਇਹੀ ਕੰਮਾਂ ਨੂੰ ਰਹਿ ਗਏ ਆਪਾਂ।
ਤੇ ਭਾਜੀ ਉਲਝੇ ਰਵਾਂਗੇ, ਵੈਸੇ ਕਿਹੜਾ ਗਾਹਕ ਹੈਗੇ ਆ, ਕੰਮ ਤਾਂ ਲੱਗੇ ਰਵਾਂਗੇ ਨਾ।
ਜਿਹੋ ਜਿਹੇ ਤੇਰੇ ਕੰਮ ਆ ਨਾ, ਗਾਹਕ ਆਂਦੇ ਵੀ ਨਹੀਂ। ਲਾ ਲਿਆ ਹਿਸਾਬ ਮੈਂ, ਕੋਈ ਹੋਰ ਕੰਮ ਕਰ ਲਾ ਤੂੰ।
ਉਹ ਭਾਜੀ ਮੈਨੂੰ ਤਾਂ ਇਹ ਨਹੀਂ ਸਮਝ ਲੱਗ ਰਿਹਾ ਵੀ 96 ਪੀਸ ਇੱਧਰ ਦਿਖਦੇ ਪਿਆ, ਉੱਧਰ ਇੱਕ ਵੀ ਨਹੀਂ ਦਿਖਦਾ ਪਿਆ, ਤੇ ਜਿਹੜਾ ਬਿੱਲ ਬੁੱਲ ਵਾਲਾ ਹਿਸਾਬ
ਅੱਛਾ, ਜਿਹੜਾ ਇੱਕ ਬਿੱਲ ਦੇਖਿਆ ਵਾ ਉਹ 'ਚ ਵੀ ਉਲਝ ਗਿਆ।
ਉਹੀ ਤਾਂ ਹੈਗਾ ਭਾਜੀ, ਹੁਣ ਹਿਸਾਬ ਹੀ ਨਹੀਂ ਸਮਝ ਲੱਗ ਰਹੀ।
ਉਹ ਵੀਰ ਮੇਰਿਆ, ਜੇ ਤਾਂ ਦੁਕਾਨ ਬਚਾਉਣੀ ਆ ਨਾ ਤੇ ਕੋਈ ਅਕਾਊਂਟੈਂਟ ਰੱਖ ਲਾ, ਤਾਂ ਬਚ ਜਾਂਗੇ, ਨਹੀਂ ਤੇਰੇ ਭਰੋਸੇ ਰਹਿ ਗਿਆ ਨਾ, ਮੈਂ ਤਾਂ ਗਿਆ।
ਉਹ ਭਾਜੀ ਫਿਰ ਇੱਕਦਮ ਥੋੜ੍ਹੀ ਹੋ ਜਾਊਗਾ, ਕੋਈ ਆਊਗਾ, ਕੋਈ ਗੱਲਬਾਤ ਕਰਾਂਗੇ ਤਾਂ ਹੀ ਕੋਈ ਰਾਹ ਪੱਲਾ ਮਿਲੂਗਾ।
ਕੱਲ੍ਹ ਤਾਂ ਤੂੰ ਐਂ ਕਹਿ ਰਿਹਾ ਸੀਗਾ ਮੇਰੇ ਕੋਲ ਹੈਗੇ ਬੰਦੇ, ਮੈਂ ਫਟਾਫਟ ਪਤਾ ਕਰ ਦੂੰਗਾ, ਮੈਨੂੰ ਤੂੰ ਰੋਕੀ ਜਾਂਦਾ।
ਉਹ ਭਾਜੀ ਫਿਰ ਗਾਹਕ ਆਊਗਾ, ਗਾਹਕ ਨਾਲ ਹੀ ਗੱਲ ਕਰਨੀ ਹੈ।
ਗਾਹਕ ਨੂੰ ਗੱਲ ਕਰਨੀ ਆ, ਉਹਨੂੰ ਲਾ ਲਾ ਨਾਲ। ਓਏ ਉਰੇ ਆ,
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ। ਆਹ ਕੀ ਘੜੀ ਹਜੇ ਮੋੜੀ ਨਹੀਂ ਮਾਸੀ ਦੇ ਮੁੰਡੇ ਦੀ?
ਭਾਜੀ ਗਿਆ ਨਹੀਂ ਨਾ ਅੱਜ ਉਹ, ਉਰੇ ਹੀ ਨੇ ਹਜੇ।
ਤੇ ਮੋਬਾਇਲ?
ਮੋਬਾਇਲ ਤਾਂ ਭਾਜੀ ਚਾਹੀਦਾ ਸੀਗਾ ਉਹਨੂੰ, ਫਿਰ ਉਹ ਘਰੇ ਹੀ ਆ ਜੀ ਫੋਨ ਤਾਂ।
ਸ਼ੁਕਰ ਆ ਭਰਾਵਾ ਮੋਬਾਇਲ ਮੋੜਤਾ ਵਾ। ਹਿਸਾਬ ਲਾ ਲਾ, ਮੇਰੀ ਗੱਲ ਸੁਣ ਲਾ, ਨਹੀਂ ਮੈਂ ਤੇਰਾ ਸਾਰਾ ਕੁਝ ਖੋਹ ਲੈਣਾ ਮੋਬਾਇਲ ਮੂਲ ਜਿਹਾ।
ਭਾਜੀ ਕੀ ਖੋਹ ਲੈਣਾ ਵਾ?
ਉਹ ਤੇਰੇ ਕੋਲੇ ਆਈਫੋਨ 14 ਪ੍ਰੋ ਮੈਕਸ ਆ।
ਭਾਜੀ ਤੁਸੀਂ ਕਿਹੜਾ ਮੈਨੂੰ ਕੋਈ ਦਿੰਦੇ ਹੋ? ਉਹ ਤਾਂ ਉੱਪਰ ਵਾਲੀ ਕਮਾਈ 'ਚ ਹੁੰਦਾ ਵਾ।
ਉੱਪਰ ਵਾਲੀ ਕਮਾਈ ਕਿਹੜੀ?
ਉਹ ਮਤਲਬ ਭਾਜੀ ਉੱਪਰ ਆਪਾਂ ਟੋਏ ਵੇਚਦੇ ਆ, ਉਹਦੇ 'ਚ ਹੀ ਦਿੰਦੇ ਹੋ ਹਿਸਾਬ ਤੁਸੀਂ ਮੈਨੂੰ, ਉਹ ਕਿੰਨੇ ਕੁ ਵਿਕਦੇ ਨੇ?
ਹੁਣ ਤੈਨੂੰ ਮੈਂ ਸਾਰੀ ਦੁਕਾਨ ਦੇ ਦਾਂ, ਮੈਂ ਆਪ ਕਿਤੇ ਨੌਕਰੀ ਲੱਗ ਜਾਣਾ।
ਭਾਈ ਤੁਸੀਂ ਤਾਂ ਯਾਰ ਬੱਚਿਆਂ ਵਾਲੀਆਂ ਗੱਲਾਂ ਕਰੀ ਜਾਂਦੇ ਹੋ।
ਮੈਂ ਤੇਰਾ ਆਈਫੋਨ ਜਿਹਾ ਵੇਚ ਦੇਣਾ, ਮੈਂ ਤੈਨੂੰ ਦੱਸੀ ਨਾ ਜੇ ਘਾਟਾ ਜ਼ਿਆਦਾ ਪੈ ਗਿਆ।
ਕੋਈ ਗੱਲ ਨਹੀਂ ਭਾਜੀ, ਉਹ ਤਾਂ ਮੇਰੇ ਕੋਲ ਵੀ ਹੈਗਾ।
ਤੇਰੇ ਕੋਲ ਹੈਗਾ ਮਤਲਬ?
ਮਤਲਬ ਭਾਜੀ ਉਹ ਜਿਹੜਾ ਮਾਸੀ ਦਾ ਮੁੰਡਾ ਹੈ ਨਾ, ਉਹਦੇ ਕੋਲ ਆਈਫੋਨ ਹੈਗਾ ਜੀ, ਉਹ 14 ਪ੍ਰੋ ਮੈਕਸ ਜਿਹੜੀ ਗੱਲ ਕਰਦੇ ਆ ਨਾ, ਉਹ ਆਪਣੇ ਘਰੇ ਹੀ ਪਿਆ ਜੀ।
ਤੇ ਫਿਰ ਉਹਦਾ ਵਾ, ਉਹ ਤੇਰਾ ਥੋੜੀ ਆ। ਤੂੰ ਐਵੇਂ ਹਵਾ ਕਰੀ ਜਾਂਦਾ।
ਭਾਜੀ ਆਇਆ ਤਾਂ ਸਾਡੇ ਘਰੇ ਆ ਨਾ ਮੇਰਾ ਭਰਾ ਜੀ ਉਹ।
ਤੇ ਜੇ ਉਹ ਮੋੜਿਆ ਸੀ ਆ ਵੀ ਮੋੜ ਦਿੰਦਾ।
ਇਹ ਤਾਂ ਭਾਜੀ ਉਹ ਬੈਟਰੀ ਲੋ ਸੀ ਨਾ, ਮੈਂ ਤਾਂ ਉੱਦਾਂ ਹੀ ਬੰਨ੍ਹ ਕੇ ਆ ਗਿਆ, ਬੰਦ ਪਈ ਹੈ ਜੀ ਇਹ।
ਉਹ ਫੁਕਰੀ ਮਾਰਨ ਦੀ ਆਦਤ ਨਹੀਂ ਜਾਂਦੀ। ਉਹ ਤੂੰ ਲੂਇਸ ਫਿਲਿਪਸ ਦੇ ਕੱਪੜੇ ਕਦੋਂ ਤੋਂ ਪਾਉਣ ਲੱਗ ਗਿਆ ਓਏ?
ਇਹ ਭਾਜੀ ਇਹ ਵੀ ਉਹਦੀ ਹੈ ਜੀ, ਇਹ ਮੇਰੀ ਨਹੀਂ ਹੈਗੀ ਜੀ, ਇਹ ਵੀ ਮਾਸੀ ਦੇ ਮੁੰਡੇ ਦੀ ਹੈ ਜੀ।
ਆ ਬੂਟ ਵੀ ਨਵੇਂ ਪਾਏ ਤੂੰ।
ਉਹ ਭਾਜੀ ਤੁਹਾਨੂੰ ਦੱਸਿਆ ਨਾ, ਉਹ ਸਾਰਾ ਮਤਲਬ ਪੈਂਟ ਵੀ ਉਹਦੀ ਅਤੇ ਆਹ ਸ਼ੂਜ਼ ਵੀ ਉਹਦੇ ਹੀ ਆ ਜੀ।
ਜਿਹੜੇ ਹਿਸਾਬ ਨਾਲ ਮਾਸੀ ਦੇ ਮੁੰਡੇ ਦੇ ਕੱਪੜੇ ਪਾ ਕੇ ਆਂਦਾ ਨਾ ਇਹ, ਮੈਨੂੰ ਲੱਗਦਾ ਉਹ ਨੰਗਾ ਹੀ ਬੈਠਾ ਹੋਣਾ ਘਰੇ, ਸਾਰਾ ਕੁਝ ਤਾਂ ਖੋਹ ਲਿਆਂਦਾ ਇਹ। ਮਿਲਾ ਤਾਂ ਕਦੇ ਮਾਸੀ ਦੇ ਮੁੰਡੇ ਨੂੰ, ਬੜਾ ਦਾਨੀ ਆ ਉਹ। ਹੈਂ,
ਹਾਂਜੀ ਵੀਰੇ ਮਿਲਾ ਦੂੰਗਾ ਜੀ, ਕੋਈ ਗੱਲ ਨਹੀਂ। ਔਰ ਠੀਕ ਹੈ ਵੀਰੇ, ਭਾਜੀ ਨੂੰ ਪੁੱਛ ਲਓ, ਭਾਜੀ ਮਿਲੇ ਤਾਂ ਹੋਇਆ ਉਹਦੇ ਨਾਲ।
ਲੈ ਕੇ ਆਈ ਕੱਲ ਦੁਕਾਨ ਤੇ ਉਹਨੂੰ।
ਉਹ ਕੀ ਮਿਲਿਆ ਹੋਇਆ ਮੈਨੂੰ ਕੀ ਪਤਾ ਵਾ, ਮੈਨੂੰ ਕੁਛ ਨਹੀਂ ਪਤਾ ਭਾਜੀ, ਇਹਨੂੰ ਹੀ ਪਤਾ ਵਾ ਕਿਹੜਾ ਆਈਫੋਨ ਕਿਹੜੇ ਹਿਸਾਬ ਦਾ, ਮੈਨੂੰ ਨਹੀਂ ਸਮਝ ਲੱਗਦੀ।
ਨਹੀਂ ਨਹੀਂ ਵੀਰੇ, ਤੁਸੀਂ ਮੈਨੂੰ ਘਰੇ ਲੈਣ ਆਏ ਸੀ ਨਾ ਇੱਕ ਦਿਨ ਸਵੇਰੇ, ਮੈਂ ਲੇਟ ਹੋ ਰਿਹਾ ਸੀ ਜਦੋਂ, ਉਹ ਘਰੇ ਤੁਹਾਨੂੰ ਮਿਲਿਆ ਤਾਂ ਸੀਗਾ।
ਇੱਕ ਦਿਨ ਦਾ ਕੀ ਮਤਲਬ, ਕੱਲ ਦੀ ਤਾਂ ਗੱਲ ਆ।
ਹਾਂ
ਤੂੰ ਭੁੱਲ ਵੀ ਗਿਆ, ਕੋਈ ਹੋਰ ਤਾਂ ਨਹੀਂ ਝੋਲ ਚੱਲਦਾ ਵਾ ਤੁਹਾਡਾ?
ਹਾਂਜੀ ਮਤਲਬ ਕੱਲ੍ਹ।
ਨਹੀਂ ਨਹੀਂ ਭਾਜੀ ਮੇਰੇ ਵੱਲੋਂ
ਹਿਸਾਬ ਲਾ ਲਾ ਜਾਂ ਬੰਦਾ ਰੱਖ ਲਾ। ਤੂੰ ਇਦਾਂ ਕਰ, ਇਹਨੂੰ ਛੱਡ, ਸਮਾਨ ਲਿਖਾਇਆ ਹੋਇਆ, ਜਾਂ ਸਮਾਨ ਲੈ ਕੇ ਆ।
ਭਾਜੀ ਗਰਮੀ ਆ, ਰੁਕ ਕੇ ਜਾਣਾ ਥੋੜਾ।
ਉਹ ਹਜੇ ਤਾਂ ਤੈਨੂੰ ਮੈਂ ਦੂਜੇ ਸ਼ੋਰੂਮ ਜਾਣ ਨੂੰ ਨਹੀਂ ਕਹਿੰਦਾ, ਉੱਥੇ ਜਾਇਆ ਕਰ। 10 ਮਿੰਟ ਉੱਥੇ ਵੀ ਬਹਿ ਕੇ ਦੇਖ ਲਾ, ਉਹ ਵੀ ਆਪਣੀ ਦੁਕਾਨ ਹੈ, ਉਹ ਕਿਹੜਾ ਕਿਸੇ ਹੋਰ ਦੀ ਆ।
ਉਹ ਭਾਜੀ ਉੱਥੋਂ ਦੀ ਫਿਰ ਸੈਟਿੰਗ ਜੀ ਨਹੀਂ ਨਾ ਬਹਿੰਦੀ।
ਕਿਹੜੀ ਸੈਟਿੰਗ ਓਏ?
ਉਹ ਮਤਲਬ ਭਾਜੀ ਹੁਣ ਇੱਥੇ ਸਮਾਨ ਦਾ ਪਤਾ ਵਾ ਨਾ, ਨਾਲੇ ਉੱਥੇ ਆਪਾਂ ਰੱਖਿਆ ਤਾਂ ਹੋਇਆ ਸਟਾਫ।
ਸਵਾਹ ਦੀ ਖੇ ਪਤਾ, ਸਮਾਨ ਤੇਰਾ ਇੱਥੇ ਨਹੀਂ ਰਲਦਾ ਪਿਆ। ਸ਼ੁਕਰ ਕਰ ਤੂੰ ਉੱਥੇ ਜਾਂਦਾ ਨਹੀਂ, ਫਿਰ ਉੱਥੇ ਵੀ ਸਮਾਨ ਘਟਣ ਲੱਗ ਜਾਣਾ। ਕੋਈ ਨਹੀਂ, ਮੈਂ ਆਪੇ ਦੇਖ ਲੂੰ, ਤੂੰ ਜਾ ਕੇ ਮਾਰਕੀਟ ਸਮਾਨ ਚੱਕ ਕੇ ਲਿਆ।
ਭਾਜੀ ਰੁਕ ਕੇ ਚੱਲ ਜਾਣਾ ਅੱਧਾ ਘੰਟਾ, ਗਰਮੀ ਬੜੀ ਆ।
ਉਹ ਤੂੰ ਕਿਹੜਾ ਮੋਮਬੱਤੀਆਂ ਜਿਹੜਾ ਪਿਘਲ ਜਾਏਗਾ, ਜਾ ਮੇਰਾ ਭਰਾ।
ਉਹ ਨਹੀਂ ਭਾਜੀ ਆ ਦੇਖੋ ਕੱਲ ਵੀ ਗਿਆ ਨਾ ਰੈਡਿਸ਼।
ਓਏ ਜਾ ਯਾਰ। ਹਾਂ ਰੈਡਿਸ਼ ਦਾ
ਚਲ ਸੰਨੀ ਨੂੰ ਤਾਂ ਭੇਜ ਦਿਓ ਨਾਲ।
ਮੈਂ ਵੀ ਚੱਲਦਾ, ਦੁਕਾਨ ਵਧਾ ਦਿੰਨੇ ਆ।
ਉਹ ਵੀਰੇ, ਪੈਸੇ ਤਾਂ ਦੇ ਦਿਓ, ਫਿਰ ਸਮਾਨ ਤਾਂ ਤਾਂ ਹੀ ਲਿਆਉਂਗਾ।
ਓਏ ਸਮਾਨ ਦੇ ਪੈਸੇ ਦਿੱਤੇ ਹੋਏ ਆ, ਬਹਾਨੇ ਲਾਈ ਨਾ, ਜਾ ਫਟਾਫਟ।
ਅੱਛਾ, ਦਿੱਤੇ ਹੋਏ ਆ, ਠੀਕ ਆ।
ਉਹ ਤੂੰ ਲਾੜ ਸਾਹਿਬ ਵਾਂਗੂ ਬਹਿ ਗਿਆ, ਕੀ ਹੋਇਆ ਤੈਨੂੰ?
ਭਾਈ ਥੱਕ ਗਿਆ ਸੀਗਾ ਜੀ।
ਥੱਕ ਕੇ ਤੂੰ ਪਹਾੜ ਤੋਂ ਚੜ੍ਹ ਕੇ ਆਇਆ ਯਾਰ। ਕੰਮ ਕਰ ਲੈ, ਬ੍ਰਾਂਡਡ ਕੱਪੜੇ ਪਾ ਕੇ ਕੁਛ ਨਹੀਂ ਮਿਲਣਾ, ਕੁਛ ਨਹੀਂ। ਮਾਸੀ ਦੇ ਮੁੰਡੇ ਨੇ ਚੱਲ ਜਾਣਾ, ਫੇਰ ਉਹ ਫਕੀਰਾਂ ਵਾਲੀ ਤੇ ਆਏਗਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਗਾਰਨੀਅਰ ਦਾ ਫੇਸ ਵਾਸ਼ ਦਿਓ ਮੈਨ ਵਾਲਾ।
ਗਾਰਨੀਅਰ ਦਾ ਫੇਸ ਵਾਸ਼ ਦੇ ਓਏ।
ਕਿੰਨੇ ਦਾ ਜੀ?
ਲਓ 220 ਦਾ ਭਾਜੀ।
ਅੱਛਾ ਜੀ। ਆ ਵੀਰੇ, ਤੁਸੀਂ ਇਹ ਲੇਜ਼ਰ ਲੂਜ਼ਰ ਖੋਲੀ ਬੈਠੇ ਹੋ, ਕੀ ਗੱਲ ਹੋ ਗਈ?
ਉਹ ਭਾਜੀ ਹਿਸਾਬ ਜਿਹਾ ਲਾਉਂਦਾ ਮੈਂ, ਪਤਾ ਹੀ ਨਹੀਂ ਲੱਗ ਰਿਹਾ ਕੀ ਚੱਕਰ ਆ ਕੀ ਨਹੀਂ।
ਆ ਭਾਈ, ਜਿੱਦਾਂ ਤੁਸੀਂ ਰਲਾਨੇ ਪਏ ਹੋ ਨਾ, ਆ ਤੁਹਾਨੂੰ ਮਹੀਨਾ ਡੇਢ ਮਹੀਨਾ ਲੱਗ ਜਾਣਾ, ਤੁਹਾਡੇ ਤੋਂ ਹਿਸਾਬ ਨਹੀਂ ਰਲਣਾ। ਆ ਮੇਰੇ ਲਈ ਤਾਂ ਆਹ 15-20 ਮਿੰਟ ਦਾ ਕੰਮ ਆ।
15-20 ਮਿੰਟ ਦਾ?
ਹਾਂਜੀ ਹਾਂਜੀ।
ਕੀ ਕੰਮ ਕਰਦੇ ਹੋ ਭਾਈ ਤੁਸੀਂ?
ਅਕਾਊਂਟਸ ਦਾ ਕੰਮ ਕਰਦਾ ਮੈਂ।
ਅੱਛਾ, ਅਕਾਊਂਟਸ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਅੱਛਾ, ਕਿੱਥੇ ਕਰਦੇ ਹੋ?
ਬਹੁਤ ਸਾਰੇ ਕੰਪਨੀਜ਼ 'ਚ ਕੰਮ ਕਰਦਾ ਵੀਰੇ, ਬਹੁਤ ਸਾਰੀ ਪਾਰਟੀਆਂ ਨੇ ਮੇਰੀਆਂ। ਵੈਸੇ ਤਾਂ ਮੈਂ ਢੰਡਾਰੀ ਜ਼ਿਆਦਾ ਕੰਮ ਕਰਦਾ।
ਅੱਛਾ, ਉਹ ਫੋਕਲ ਪੁਆਇੰਟ ਕੋਲੇ।
ਹਾਂਜੀ ਹਾਂਜੀ ਹਾਂਜੀ।
ਬਾਤ ਹੈ ਭਾਜੀ, ਅਕਾਊਂਟਸ ਵਾਲਾ ਕੰਮ ਵੈਸੇ ਹੈ ਔਖਾ ਹੀ ਨਾ ਭਾਜੀ।
ਨਾ ਨਾ ਵੀਰੇ, ਇੰਨਾ ਵੀ ਔਖਾ ਨਹੀਂ ਹੈਗਾ। ਆ ਵੱਧ ਤੋਂ ਵੱਧ 20 ਮਿੰਟ ਦਾ ਕੰਮ ਆ ਵੀਰੇ ਇਹ।
ਆ ਸਾਰਾ ਹੀ
ਹਾਂਜੀ ਹਾਂਜੀ, ਸਾਰਾ 20 ਮਿੰਟ ਦਾ ਕੰਮ ਆ ਜੀ।
ਐਕਸਪੀਰੀਅੰਸ ਲੱਗਦਾ। ਕਿੰਨੇ ਸਾਲ ਹੋ ਗਏ ਭਾਜੀ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਵੀਰੇ 5-7 ਸਾਲ ਹੋ ਗਏ।
ਅਕਾਊਂਟਸ ਦਾ ਕੰਮ ਕਰਦੇ ਨੂੰ?
ਹਾਂਜੀ ਹਾਂਜੀ।
ਸਹੀ ਹੈ ਭਾਜੀ। ਕਿੰਨੇ ਕੁ ਪੈਸੇ ਬਣ ਜਾਂਦੇ ਭਾਜੀ?
ਵੀਰੇ, ਮਹੀਨੇ ਦੇ ਮੇਰੇ ਬਣ ਜਾਂਦੇ ਆ 70-80 ਤੋਂ ਟੱਪ ਜਾਂਦੇ ਆ ਕਈ ਕਈ ਵਾਰ।
ਬਸ 70-80 ਰੁਪਈਏ?
70-80 ਹਜ਼ਾਰ ਦੀ ਗੱਲ ਕਰਦਾ ਪਿਆ ਵੀਰੇ ਮੈਂ।
70-80 ਹਜ਼ਾਰ ਬਣਦੇ ਤੁਹਾਨੂੰ?
ਹਾਂਜੀ ਹਾਂਜੀ, ਅੱਧਾ ਲੁਧਿਆਣਾ ਮੇਰੇ ਤੋਂ ਕਰਵਾਉਂਦਾ ਜੀ, ਨਾਮ ਚੱਲਦਾ ਮੇਰਾ।
ਕਦੇ ਮੈਂ ਦੇਖਿਆ ਨਹੀਂ ਮੈਂ। ਕੀ ਨਾਮ ਹੈ ਤੁਹਾਡਾ?
ਮੇਰਾ ਲਾਡੀ ਨਾਮ ਹੈ ਜੀ।
ਲਾਡੀ। ਇੱਥੇ ਕਿਤੇ ਲੋਕਲ ਵੀ ਕੰਮ ਕਰਦੇ ਹੋ ਕਿਤੇ ਨੇੜੇ ਤੇੜੇ?
ਹਾਂਜੀ, ਆ ਤੁਹਾਡੇ ਆਲੇ ਦੁਆਲੇ ਦੀਆਂ 4-5 ਦੁਕਾਨਾਂ ਹੈਗੀਆਂ ਨੇ ਮੇਰੇ ਕੋਲ।
ਕੀ ਦੁਕਾਨ ਆ ਦੁਕਾਨਾਂ ਦਾ?
ਉਹ ਦੁਕਾਨਾਂ ਦਾ ਨਾਂ ਨੂੰ ਨਹੀਂ ਮੈਂ ਯਾਦ ਰੱਖਦਾ ਭਾਈ, ਮੈਂ ਕੰਮ ਨਾਲ ਮਤਲਬ ਰੱਖਦਾ ਹੁੰਦਾ।
ਨਾਮ ਨਹੀਂ ਪਤਾ ਦੁਕਾਨਾਂ ਦਾ?
ਭਾਈ, ਹੁਣ ਮੈਂ ਦੁਕਾਨਾਂ ਦੇ ਨਾਮ ਦੇਖਣ ਜਾਂਦਾ ਹੁੰਦਾ ਕਿ ਮੈਂ ਆਪਣਾ ਕੰਮ ਕਰਾਂ ਉੱਥੇ ਜਾ ਕੇ? ਕਮਾਲ ਦੇ ਬੰਦੇ ਹੋ ਯਾਰ ਤੁਸੀਂ।
ਬੜਾ ਐਟੀਟਿਊਡ ਚੱਕੀ ਫਿਰਦਾ ਵੀਰੇ। ਜੇ ਮਤਲਬ ਵੀਰੇ ਆਹ ਦੁਕਾਨ ਦਾ ਕੰਮ ਕਰਨਾ ਹੋਵੇ ਅਕਾਊਂਟਸ ਦਾ, ਕਿੰਨੇ ਕੁ ਪੈਸੇ ਲਓਗੇ?
ਕੰਮ ਕਾਰ ਯਾਰ ਤੁਹਾਡਾ ਘੱਟ ਜਿਹਾ ਹੀ ਲੱਗਦਾ ਮੈਨੂੰ। ਚਲੋ ਕੋਈ ਨਹੀਂ, 5-7 ਹਜ਼ਾਰ ਹੋ ਜਾਊਗਾ।
ਹੋ ਜਾਊਗਾ ਵੀਰੇ 5-7 ਹਜ਼ਾਰ ਚ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਿਸਾਬ ਪੂਰਾ ਜ਼ੀਰੋ ਜ਼ੀਰੋ ਕਰ ਦੋਗੇ?
0-0 ਮੈਂ ਕਿਹਾ ਸਾਰਾ ਕੁਝ ਕਰ ਦੂੰਗਾ।
ਫਿਰ ਬਾਈ ਟਾਈਮਿੰਗ ਕੀ ਹੋਊਗੀ ਜਿਵੇਂ ਤੁਸੀਂ ਇੱਥੇ ਆਉਣਾ ਹੋਊਗਾ?
ਟਾਈਮਿੰਗ ਯਾਰ ਮੇਰੇ ਕੋਲ ਨਾ ਟਾਈਮ ਟੂਮ ਘੱਟ ਵੱਧ ਹੀ ਹੁੰਦਾ, ਹੁਣ ਵੀ ਮੈਂ ਜਾਣਾ ਆ। 12 ਕੁ ਵਜੇ ਆ ਜਾਇਆ ਕਰੂੰਗਾ ਮੈਂ, 2 ਕੁ ਘੰਟੇ ਕੰਮ ਕਰ ਲਿਆ ਕਰੂੰਗਾ ਇੱਥੇ, 12 ਤੋਂ 2।
12 ਤੋਂ 2 ਆ ਜਾਇਆ ਕਰੋ ਭਾਈ, ਫਿਰ ਤਾਂ ਮੇਰੇ ਲਈ ਸੌਖਾ ਵਾ।
ਹਾਂਜੀ, ਗੱਲ ਸੁਣੋ ਵੀਰੇ, ਪਹਿਲਾਂ ਮੈਂ ਸਵੇਰੇ ਸਵੇਰੇ ਜਾਂਦਾ ਹੁੰਦਾ ਫੋਕਲ ਪੁਆਇੰਟ, ਠੀਕ ਹੈ ਜੀ, ਉਹ ਸਾਰਾ ਏਰੀਆ ਕਰਕੇ 12 ਤੋਂ 2 ਮੈਂ ਇੱਥੇ ਆਇਆ ਕਰੂੰ ਲੰਚ ਟਾਈਮ, ਠੀਕ ਹੈ।
ਠੀਕ ਆ, ਠੀਕ ਆ ਭਾਈ।
ਨਾਲੇ ਤੁਸੀਂ ਮੇਰਾ ਲੰਚ ਮੰਗਾ ਕੇ ਰੱਖਣਾ,
ਲੰਚ ਮੈਂ ਮੰਗਾਉਣਾ?
ਤੇ ਲੰਚ ਟਾਈਮ ਆਊਂਗਾ ਨਾ ਤੇ ਤੁਸੀਂ ਮੰਗਾ ਕੇ ਰੱਖਣਾ।
ਤੇ ਵੀਰੇ ਐਡਾ ਬੈਗ ਚੱਕਿਆ ਚ ਰੋਟੀ ਪਾ ਲਿਆ ਕਰ,
ਬੈਗ ਇਹਦੇ ਵਿੱਚ ਨਹੀਂ ਰੋਟੀ ਆਉਂਦੀ, ਮੈਂ ਕਿ ਰੋਟੀ ਸਾਂਭੀ ਬੈਠੂੰਗਾ ਕਿ ਪੈਨ ਪੈਨਸਲ ਰੱਖੂੰਗਾ ਆਪਣੀਆਂ? ਕਮਾਲ ਦੀ ਗੱਲ ਕਰਦੇ ਹੋ ਯਾਰ, ਅਕਾਊਂਟਸ ਦਾ ਤੁਹਾਨੂੰ ਪਤਾ ਹੀ ਕੁਛ ਨਹੀਂ।
ਤੇ ਜਿਹੜੀ ਤਨਖਾਹ ਅਲੱਗ ਲਏਗਾ ਤੇ ਰੋਟੀ ਅਲੱਗ।
ਹਾਂਜੀ, ਤਨਖਾਹ ਤਾਂ ਅਲੱਗ ਲਊਂਗਾ ਨਾ ਮੈਂ।
ਉਹ ਤੋਂ ਬਾਅਦ ਚ ਕਹੇਂਗਾ ਮੈਨੂੰ ਵਿੱਚ ਸੌਂਫ ਵੀ ਲਿਆ ਕੇ ਦਿਓ, ਗੁੜ ਵੀ ਲਿਆ ਕੇ ਦਿਓ।
ਉਹ ਸੌਂਫ ਯਾਰ, ਸੌਂਫ ਗੁੜ ਤੇ ਤੁਸੀਂ ਗੱਲ ਪਹੁੰਚਾਈ ਜਾਂਦੇ ਹੋ। ਆਹ ਨੋਨੇ ਵੀਰੇ ਦੇ ਢਾਬੇ ਤੋਂ ਮਿਲਦੀ ਹੈ, ਤੁਹਾਡੇ ਇੱਥੇ ਕਿਨਾਰੇ ਤੇ ਹੈਗਾ, ਉਹਦਾ ਵੀ ਹਿਸਾਬ ਮੇਰੇ ਕੋਲ ਚੱਲਦਾ।
ਅੱਛਾ ਉਹ ਵੀ ਹਿਸਾਬ, ਫਿਰ ਉਹ ਤੋਂ ਰੋਟੀ ਲਿਆਇਆ ਕਰ ਆਂਦਾ ਹੋਇਆ। ਚੱਲ ਵੀਰੇ ਕੱਲ੍ਹ ਆ ਜੀ ਤੂੰ। ਮੇਰੀ ਗੱਲ ਸੁਣ, ਹੈਲੋ ਸੰਨੀ, ਆ ਵੀਰਾ ਅਕਾਊਂਟਸ ਦਾ ਕੰਮ ਕਰਦਾ ਵਾ ਤੇ ਇਹਨੂੰ ਆਪਾਂ ਅਪੁਆਇੰਟ ਕਰਦੇ ਪਏ ਹਾਂ ਕੱਲ੍ਹ ਤੋਂ।
ਅੱਛਾ ਜੀ।
ਹੱਥ ਮਿਲਾ ਮੇਰੇ ਨਾਲ ਬਾਈ, thank you.
ਮੇਰੀ ਗੱਲ ਸੁਣ ਧਿਆਨ ਨਾਲ ਵੀਰੇ, ਕੱਲ੍ਹ ਤੂੰ 12 ਕੁ ਵਜੇ ਆ ਜੀ ਤੇ ਅਕਾਊਂਟਸ ਦਾ ਕੰਮ ਦੇਖ ਲਈ ਸਾਰਾ, ਠੀਕ ਆ?
ਹਾਂਜੀ ਠੀਕ ਹੈ, ਵਧੀਆ।
ਤੇ ਜਿਹੜਾ 5-7 ਹਜ਼ਾਰ ਦੀ ਗੱਲ ਹੋਈ ਆ ਤੈਨੂੰ ਆਪਾਂ ਮਹੀਨੇ ਬਾਅਦ ਦੇ ਦਾਂਗੇ।
ਕਿੰਨੀ ਗੱਲ ਹੋਈ ਹੈ?
5-7 ਹਜ਼ਾਰ ਕਿਹਾ ਤੂੰ,
5 ਤੇ 7 ਕਿੰਨੇ ਹੁੰਦੇ ਆ?
5 7 12।
ਤੇ 12,000 ਦੀ ਗੱਲ ਹੋਈ ਹੈ, 5 7 ਦੀ ਨਹੀਂ ਹੋਈ। ਆ ਇੰਨਾ ਵਧੀਆ ਹਿਸਾਬ ਲਾ ਲਿਆ ਤੁਸੀਂ, ਆਪ ਹੀ ਹਿਸਾਬ ਲਾ ਲਓ ਫਿਰ।
ਉਹ ਯਾਰ ਜੇ ਮੇਰੇ ਤੋਂ ਰਲਦਾ ਹੁੰਦਾ ਤੇ ਮੈਂ ਤੈਨੂੰ ਜ਼ਰੂਰ ਕਹਿਣਾ ਸੀਗਾ।
ਤੇ ਰਲਣਾ ਹੀ ਮੇਰੇ ਤੋਂ ਆ, ਮੈਂ ਹੁਣ ਨਹੀਂ ਕਰਨਾ, ਮੈਂ ਕੱਲ੍ਹ ਆਊਂਗਾ, ਠੀਕ ਹੈ ਜੀ।
ਉਹ ਮੈਂ ਵੀ ਤੈਨੂੰ ਕਹਿਣਾ ਕੱਲ੍ਹ 12 ਵਜੇ ਆ ਜੀ, ਰੋਟੀ ਤੇਰੀ ਮੰਗਾ ਦਾਂਗੇ, ਠੀਕ ਆ?
ਹਾਂ, ਕਿਉਂਕਿ ਹੁਣ ਪਤਾ ਕੀ ਹੈ, ਗੱਲ ਸੁਣੋ, ਰਾਜਮਾ ਚੌਲ ਮੰਗਾ ਲਿਓ, ਮੈਂ ਬੜੇ ਸਵਾਦ ਨਾਲ ਖਾਣਾ, ਉਦੋਂ ਨਾ ਫਿਰ ਮੇਰਾ ਦਿਮਾਗ ਜ਼ਿਆਦਾ ਤੇਜ਼ ਚੱਲਦਾ।
ਪਹਿਲਾਂ ਰੋਟੀ ਉਹ ਖਾ ਲਈ, ਅੱਗੇ ਕੰਮ ਬਾਅਦ ਚ ਕਰ ਲਾਂਗੇ।
ਚਲੋ ਫਿਰ ਇੱਦਾਂ ਕਰ ਲਵਾਂਗੇ।
ਉਹ ਵੀਰੇ ਤੂੰ ਕੰਮ ਤੇ ਆ, ਹਿਸਾਬ ਲਾ, ਕਿੰਨਾ ਕੁ ਟਾਈਮ ਲੱਗ ਜੂ ਆ ਬਿੱਲਾਂ ਨੂੰ?
ਦੱਸਿਆ ਤਾਂ ਹੈ 15-20 ਮਿੰਟ ਲੱਗੂਗੇ ਇਹਨੂੰ ਸਮਝਣ ਲਈ, ਬਾਕੀ 2-3 ਮਹੀਨੇ ਲੱਗ ਜੂਗੇ ਕੰਪਲੀਟ ਕਰਨ ਨੂੰ। ਕੰਮ ਤਾਂ ਦੇਖ ਲਓ ਕਿੰਨਾ ਹਿਸਾਬ ਆ, 2 ਲੱਖ
ਓਏ ਹੁਣੇ ਤਾਂ ਤੂੰ ਕਹਿੰਦਾ ਸੀ 15-20 ਮਿੰਟ 'ਚ ਕੰਮ ਹੋ ਜਾਊਗਾ।
ਆ 15-20 ਮਿੰਟ ਮੈਨੂੰ ਸਮਝਣ ਨੂੰ ਲੱਗਦੇ ਆ ਨਾ, ਤੇ ਆ ਕੰਮ ਤਾਂ ਦੇਖ ਲਓ ਕਿੱਡਾ ਆ।
ਤੁਸੀਂ ਵੀਰੇ ਇੱਕ ਵਾਰੀ ਬਾਵੇ ਵੀਰੇ ਨਾਲ ਸਲਾਹ ਕਰ ਲਿਓ, ਇਹਨਾਂ ਦਾ ਨੰਬਰ ਲੈ ਲਓ ਤੇ ਫੋਨ ਕਰ ਦਿਓ, ਕੱਲ੍ਹ ਇਹ ਆ ਜਾਣਗੇ।
ਨੰਬਰ ਨੰਬਰ ਨਹੀਂ ਮੈਂ ਇੱਦਾਂ ਦਿੰਦਾ ਜੀ, ਰਾਤ ਨੂੰ ਮੈਨੂੰ ਕਾਲ ਕਰ ਲਈ ਫਿਰ ਮੈਂ ਕਿੱਧਰ ਜਾਊਂਗਾ।
ਓ ਯਾਰ ਭਾਜੀ ਯਾਰ ਮੇਰੀ ਗੱਲ ਸੁਣ, ਕੋਈ ਸਲਾਹ ਸਲੂਹ ਨਹੀਂ, ਤੂੰ ਕੱਲ੍ਹ ਤੋਂ ਆ ਜੀ ਯਾਰ,
ਯਾਰ ਤੂੰ ਕੁੜੀ ਆ ਯਾਰ।
ਠੀਕ ਹੈ।
ਠੀਕ ਆ?
ਆ ਵੈਸੇ ਮੈਂ ਹੁਣ ਮੂੰਹ ਹੱਥ ਧੋਣਾ ਹੀ ਆ, ਕੱਲ੍ਹ ਆਊਂਗਾ ਮੈਂ, ਕੱਲ੍ਹ ਮੈਂ ਮੂੰਹ ਹੱਥ ਧੋ ਕੇ ਆਊਂਗਾ ਫਿਰ।
ਤੇ ਇੰਨਾ ਟਾਈਮ ਲੱਗਣਾ ਮੂੰਹ ਹੱਥ ਧੋਣ ਨੂੰ?
ਉਹ ਭਾਈ ਦੇਖੋ ਸੋਹਣਾ ਸੁਨੱਖਾ ਮੁੰਡਾ ਜੀ, ਟਾਈਮ ਤਾਂ ਲੱਗਦਾ ਹੀ ਆ ਫੇਸ਼ੀਅਲ ਫੂਸ਼ਲ ਕਰਨ ਨੂੰ।
ਚੱਲ ਵੀਰੇ ਠੀਕ ਆ, ਇਹਦੇ ਪੈਸੇ ਦੇ ਦੇ ਤੇ ਕੱਲ੍ਹ ਆ ਜੀ।
ਕਿੰਨੇ ਪੈਸੇ ਦੇ?
ਇਹਦੇ 220 ਰੁਪਈਏ ਭਾਜੀ ਡਿਸਕਾਊਂਟ ਕਰਕੇ।
ਹਾਂ ਫਿਰ ਤੁਹਾਡੇ ਕੰਮ ਕਰਨਾ ਹੀ ਆ ਮੈਂ, ਹਿਸਾਬ ਕਰ ਲਵਾਂਗੇ, ਹੁਣ ਅਕਾਊਂਟਸ ਮੇਰੇ ਕੋਲ ਹੀ ਆ। ਠੀਕ ਹੈ ਜੀ, ਮਿਲਦੇ ਹਾਂ, ਹੱਥ ਮਿਲਾਓ, thank you.
ਨਹੀਂ, ਮੇਰੀ ਗੱਲ ਸੁਣੋ ਜੀ, ਇਹਨੇ ਤੁਹਾਡਾ ਟਾਈਮ ਖਰਾਬ ਕਰਨਾ ਸਾਰਾ, ਤੁਸੀਂ ਇਹਨੂੰ ਰਹਿਣ ਦਿਓ, ਨਾ ਰੱਖੋ।
ਉਹ 220 ਲੈਣੇ, ਹੁਣ ਤਾਂ ਬੁਲਾਉਣਾ ਹੀ ਪੈਣਾ, ਇੱਕ ਦਿਨ ਤਾਂ ਕੰਮ ਕਰਾਵਾਂਗੇ, ਕੀ ਪਤਾ ਹਿਸਾਬ ਰਲ ਜਾਵੇ।
ਉਹ ਭਾਜੀ ਤੁਸੀਂ ਦੇਖਿਆ ਨਹੀਂ ਭਾਜੀ, ਐਡਾ ਹਿਸਾਬ ਆ, ਬਾਵੇ ਵੀਰ ਤੋਂ ਇੱਕ ਬਿੱਲ ਮਸਾਂ ਹੋਇਆ ਵਾ, ਉਹਦੇ ਵਿੱਚ ਵੀ ਹਿਸਾਬ ਨਹੀਂ ਰਲਿਆ ਹੈਗਾ।
ਤੇ ਬਾਵਾ ਅਕਾਊਂਟੈਂਟ ਹੈ, ਉਹ ਤਾਂ ਅਕਾਊਂਟੈਂਟ ਹੈ।
ਉਹ ਭਾਜੀ ਉਹ ਕਹਿੰਦਾ ਮੈਂ 15 ਮਿੰਟ 'ਚ ਕਰ ਦੂੰ। ਉਹ ਵੀਰੇ ਉਹ ਸਿਰਫ ਤੁਹਾਡੇ ਕੋਲ ਰਾਜਮਾ ਚੌਲ ਖਾਣ ਆਊਗਾ, ਹੋਰ ਕੁਛ ਨਹੀਂ ਕਰੂਗਾ ਉਹ।
ਉਹ ਯਾਰ ਤੇਰਾ ਢਿੱਡ ਦੁਖਦਾ ਯਾਰ, ਮੈਂ ਕੰਮ ਕਰਾਉਣਾ, ਕੰਮ ਕਰ ਆਪਣਾ। ਇਹਨਾਂ ਨੂੰ ਪਤਾ ਨਹੀਂ ਕੀ ਤਕਲੀਫ ਹੋਣ ਲੱਗ ਜਾਂਦੀ ਹੈ, ਮੇਰਾ ਹਿਸਾਬ ਨਹੀਂ ਰਲਦਾ ਪਿਆ। ਉਹ ਯਾਰ ਉਹਦਾ ਨੰਬਰ ਤਾਂ ਲਿਆ ਨਹੀਂ ਕੱਲ੍ਹ। ਓਏ ਸੰਨੀ, ਕੱਲ੍ਹ ਆਊਗਾ ਕਿ ਨਹੀਂ ਆਊਗਾ ਬੰਦਾ ਇਹ?
ਹਾਂਜੀ, ਆ ਜਾਊਗਾ ਭਾਜੀ, ਜਦੋਂ ਉਹਨੂੰ ਰਾਜਮਾ ਚੌਲ ਦਿਸ ਗਏ ਹੋਣੇ ਆ, ਉਹਨੂੰ ਆ ਜਾਊਗਾ, ਖਾਣ ਪੀਣ ਮੰਗਾ ਕੇ ਰੱਖਿਓ, ਸਮੈਲ ਸੁੰਘ ਕੇ ਆ ਜਾਊਗਾ।
ਚੱਲ ਆ ਜਾਊਗਾ ਤਾਂ ਵਧੀਆ, ਨਹੀਂ ਤਾਂ 220 ਦਾ ਘਾਟਾ ਪੈ ਗਿਆ ਅੱਜ।
ਯਾਰ ਐਡੀ ਗਰਮੀ, ਕਿਹੜਾ ਜਾਊਗਾ ਬਾਜ਼ਾਰ? ਸੰਨੀ ਨੂੰ ਬੁਲਾਣਾ, ਨਾਲੇ ਪਕੌੜੇ ਪਕੌੜੇ ਖਾਂਦੇ ਆ।
ਹੈਲੋ, ਹਾਂਜੀ ਵੀਰੇ। ਹਾਂਜੀ ਹਾਂਜੀ, ਉਹ ਭਾਜੀ ਸਾਹਮਣੇ ਨੇ।
ਫਟਾਫਟ ਆ ਜਾ ਇੱਥੇ ਆ ਗਿੱਲ ਚੌਂਕ ਦੇ ਲਾਗੇ।
ਉਹ ਵੀਰਾ ਸਾਹਮਣੇ ਹੀ ਖੜਾ ਮੈਂ, ਬਹਾਨਾ ਕੀ ਮਾਰਾਂ?
ਯਾਰ ਜੋ ਮਰਜ਼ੀ ਬਹਾਨਾ ਲਾ ਕੇ ਆ, ਆ ਜਾ ਫਟਾਫਟ, ਟਾਈਮ ਨਾ ਲਾਈ।
ਚਲੋ ਮੈਂ ਕਹਿ ਦਿੰਦਾ ਆਪੇ ਬਹਾਨਾ ਮਾਰ ਦਿੰਦਾ ਕੋਈ ਆਨਾ ਮੈਂ।
ਹਾਂ, ਓਕੇ।
ਭਾਜੀ ਉਹ ਮੈਨੂੰ ਫੋਨ ਆਇਆ ਸੀਗਾ ਹੁਣੀ ਘਰੋਂ, ਮਾਸੀ ਦੇ ਮੁੰਡੇ ਦਾ, ਉਹ ਫੋਨ ਮੰਗ ਰਿਹਾ ਆਪਣਾ ਜੀ।
ਫੋਨ ਮੰਗ ਰਿਹਾ? ਤੇਰੇ ਕੋਲ ਤਾਂ ਫੋਨ ਹੀ ਹੈ ਨਹੀਂ ਸੀ।
ਹਾਂਜੀ, ਉਹ ਭਾਜੀ ਗਲਤੀ ਨਾਲ ਜੇਬ 'ਚ ਆ ਗਿਆ ਸੀਗਾ ਜੀ।